ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਅਜੇ ਵੀ ਡਟੀਆਂ ਹੋਈਆਂ। ਬੇਸ਼ੱਕ ਉਨੱਤੀ ਤਰੀਕ ਤੱਕ ਬਹੁਤ ਸਾਰੇ ਪ੍ਰੋਗਰਾਮ ਟਾਲ ਦਿੱਤੇ ਗਏ ਆ, ਫਿਰ ਵੀ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਕਹਿ ਸਕਦੇ ਹਾਂ ਕਿ ਆਪੋ ਆਪਣੇ ਤਰੀਕੇ ਨਾਲ ਪ੍ਰੋਗਰਾਮ ਐਲਾਨੇ ਜਾ ਰਹੇ ਆ। jagjitsinghdalehwal ਤੇ sarwansinghpandher ਗੈਰ ਰਾਜਨੀਤਿਕ ਪਾਰਟੀ ਹੈ, ਜਿਨ੍ਹਾਂ ਨੇ ਪਹਿਲਾਂ ਵੀ ਪ੍ਰੋਗਰਾਮ ਐਲਾਨੇ ਸੀ। ਜਦੋਂ ਇੱਕੀ ਫਰਵਰੀ ਨੂੰ ਦਿੱਲੀ ਕੂਚ ਕਰਨਾ ਸੀ ਤਾਂ ਦੋਨਾਂ ਬਾਰਡਰਾਂ ਦੇ ਉੱਤੇ ਵੱਡਾ ਤਣਾਅ ਦਿਖਾਈ ਦਿੱਤਾ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਬਹੁਤ ਸਾਰੇ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਆ ਕੇਂਦਰ ਦੀ ਮੋਦੀ ਸਰਕਾਰ ਦੇ ਉੱਤੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਪ੍ਰੋਗਰਾਮ ਦਿੱਤੇ ਸੀ ਕਿ ਸਰਕਾਰ ਦੇ ਵਿਰੋਧ ਦੇ ਵਿੱਚ ਕਾਲੀਆਂ ਝੰਡੀਆਂ ਤੇ ਆਪਣੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਰੋਸ ਵਜੋਂ ਅਜਿਹੇ ਕਾਲੇ ਝੰਡੇ, ਕਾਲੇ ਬਿੱਲੇ ਲਗਾਏ ਜਾਣ ਤਾਂ ਕਿ ਇੱਕ ਵੱਡਾ ਰੋਸ ਜਿਹੜਾ ਹੈ ਉਹ ਪ੍ਰਗਟ ਕੀਤਾ ਜਾ ਸਕੇ। ਇੱਥੇ ਤੱਕ ਕਿ ਨਾਲ ਦੀ ਨਾਲ ਹੀ ਇੱਕ ਹੋਰ ਪ੍ਰੋਗਰਾਮ ਦਿੱਤਾ ਸੀ ਪੁਤਲੇ ਸਾੜਨ ਦਾ। ਜੇ ਦੇਖ ਲਿਆ ਜਾਵੇ ਤਾਂ ਦੋਨਾਂ ਜਥੇਬੰਦੀਆਂ ਦੇ ਇਹਨਾਂ ਪ੍ਰੋਗਰਾਮਾਂ ਨੂੰ ਬਹੁਤਾ ਹੁੰਗਾਰਾ ਇਸ ਕਰਕੇ ਨਹੀਂ ਮਿਲਿਆ ਕਿ ਉਸੇ ਦਿਨ ਹੀ ਐਸਕੇਐਮ ਨੇ ਇੱਕ ਵੱਡਾ ਐਲਾਨ ਕੀਤਾ ਸੀ ਕਿ ਜਿੱਥੇ ਉਨੱਤੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਇੱਕ ਵੱਡਾ ਪ੍ਰੋਗਰਾਮ ਦੇਣਗੀਆਂ, ਦਿੱਲੀ ਦੇ ਜੰਤਰ ਮੰਤਰ ਵਿਖੇ ਪਹੁੰਚ ਕੇ ਵੱਡਾ ਰੋਸ ਜ਼ਾਹਰ ਕੀਤਾ ਜਾਏਗਾ, ਮਹਾਪੰਚਾਇਤ ਕੀਤੀ ਜਾਏਗੀ। ਉੱਥੇ ਹੀ ਇੱਕ ਐਸਕੇਐਮ ਨੇ ਟਰੈਕਟਰ ਟਰਾਲੀਆਂ ਹਾਈਵੇ ਦੇ ਉੱਤੇ ਖੜੀਆਂ ਕਰਕੇ ਰੋਸ ਪ੍ਰਗਟਾਉਣ ਦਾ ਇੱਕ ਪ੍ਰੋਗਰਾਮ ਲਿਖਿਆ ਸੀ, ਤਾਂ ਉਸ ਪ੍ਰੋਗਰਾਮ ਨੂੰ ਵੀ ਵੱਡਾ ਹੁੰਗਾਰਾ ਹੁਣ ਮਿਲਦਾ ਨਜ਼ਰ ਆ ਰਿਹਾ। ਅੱਜ ਸਵੇਰ ਤੋਂ ਹੀ ਐਸਕੇਐਮ ਦੀ ਕਾਲ ਦੇ ਉੱਤੇ ਦੇਸ਼ ਭਰ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਹਾਈਵੇ ਦੇ ਉੱਤੇ ਖੜੇ ਵੇਖੇ ਜਾ ਸਕਦੇ ਆ, ਦੌੜਦੇ ਵੇਖੇ ਜਾ ਸਕਦੇ ਆ। ਛੱਬੀ ਜਨਵਰੀ ਦੀ ਚੋਣ ਇਸ ਕਰਕੇ ਕੀਤੀ ਗਈ ਕਿਉਂਕਿ ਅੱਜ ਤੋਂ ਦੋ ਸਾਲ ਪਹਿਲਾਂ ਛੱਬੀ ਜਨਵਰੀ ਨੂੰ ਹੀ ਟਰੈਕਟਰ ਮਾਰਚ ਜਿਹੜਾ ਸੀ ਦਿੱਲੀ ਵਿਖੇ ਕੱਢਿਆ ਗਿਆ। ਉਸ ਤੋਂ ਬਾਅਦ ਵੱਡਾ ਵਿਵਾਦ ਦਿਖਾਈ ਦਿੱਤਾ ਸੀ ਜਦੋਂ ਦੀਪ ਸਿੱਧੂ ਤੇ ਬਹੁਤ ਸਾਰੇ ਸਾਥੀਆਂ ਨੇ ਦਿੱਲੀ ਦੇ ਲਾਲ ਕਿਲੇ ਦੇ ਉੱਤੇ ਕੇਸਰੀ ਝੰਡੇ ਫਹਿਰਾ ਦਿੱਤੇ ਸੀ ਤੇ ਕੌਮੀ ਝੰਡਾ ਝੁਕਾ ਦਿੱਤਾ ਸੀ। ਇਸ ਕਰਕੇ ਵੱਡੇ ਵਿਵਾਦ ਕਿਸਾਨ ਜਥੇਬੰਦੀਆਂ ਨਾਲ ਜੁੜਦੇ ਵਿਖਾਈ ਦਿੱਤੇ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਿਸਾਨ ਜਥੇਬੰਦੀਆਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਦੀ ਰਡਾਰ ਤੇ ਵੀ ਨੇ, ਜਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਕਿਸਾਨ ਆਗੂਆਂ ਦੇ ਘਰ ਰੇਡ ਜਿਹੜੀ ਹੈ ਉਹ ਈਡੀ ਦੀ ਵੱਜਦੀ ਹੈ ਤੇ ਹੋਰ ਦੇਸ਼ ਦੀਆਂ ਵੱਡੀਆਂ ਏਜੰਸੀਆਂ ਦੀ ਰਡਾਰ ਤੇ ਨੇ ਕਿਸਾਨ ਆਗੂ। ਲਗਾਤਾਰ ਕਿਸਾਨ ਆਗੂ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਹਮੇਸ਼ਾ ਹੀ ਸੰਘਰਸ਼ ਤੇ ਰਹਿੰਦੇ ਨੇ, ਪਰੰਤੂ ਇਸ ਵਾਰ ਕਹਿ ਸਕਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਦੀ ਜਥੇਬੰਦੀ ਐਸਕੇਐਮ ਤੋਂ ਅੱਗੇ ਨਿਕਲਦੀ ਵਿਖਾਈ ਦਿੱਤੀ ਹੈ। ਇਸੇ ਕਰਕੇ ਐਸਕੇਐਮ ਨੇ ਆਪਣੇ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਇਹਨਾਂ ਦੋਨੇ ਜਥੇਬੰਦੀਆਂ ਤੋਂ ਹਟ ਕੇ ਦੇਣੇ ਸ਼ੁਰੂ ਕਰ ਦਿੱਤੇ ਆ। ਤੇ ਇਸ ਤੋਂ ਪਹਿਲਾਂ ਦੇਸ਼ ਭਰ ਦੇ ਵਿੱਚ ਇੱਕ ਬੰਦ ਦੀ ਕਾਲ ਐਸਕੇਐਮ ਨੇ ਦਿੱਤੀ ਸੀ, ਜਿਸ ਨੂੰ ਵੱਡਾ ਹੁੰਗਾਰਾ ਮਿਲਿਆ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਦੋ ਜਥੇਬੰਦੀਆਂ ਦੇ ਪ੍ਰੋਗਰਾਮ, ਦੂਸਰੇ ਪਾਸੇ ਛੱਬੀ ਤੋਂ ਤੀਹ ਦੇ ਵਿੱਚ ਵਿੱਚ ਜਿਹੜੀਆਂ ਐਸਕੇਐਮ ਨਾਲ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਪ੍ਰੋਗਰਾਮ ਦਿੱਤੇ ਜਾਣੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਜਥੇਬੰਦੀ ਹੈ, ਜਿਨ੍ਹਾਂ ਨੇ ਐਲਾਨ ਕੀਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ, ਕੇਵਲ ਸਿੰਘ ਢਿੱਲੋਂ ਤੇ ਸੁਨੀਲ ਜਾਖੜ ਦੇ ਘਰ ਦੇ ਬਾਹਰ ਪੱਕੇ ਮੋਰਚੇ ਲਗਾਏ ਜਾਣਗੇ। ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਹ ਵੀ ਚਰਚਾ ਬਣੀ ਕਿ ਆਖਰ ਜਦੋਂ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਦੀ ਜਥੇਬੰਦੀ ਟਰੈਕਟਰ ਟਰਾਲੀਆਂ ਦੇ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀ ਹੋਈ ਹੈ, ਤਾਂ ਆਖਰ ਜਿਹੜੀ ਐਸਕੇਐਮ ਦੀ ਜਥੇਬੰਦੀ ਹੈ ਜਾਂ ਉਹਨਾਂ ਦੇ ਨਾਲ ਸੰਬੰਧਿਤ ਹੋਰ ਵੀ ਜਥੇਬੰਦੀਆਂ ਨੇ, ਉਹ ਇਹਨਾਂ ਜਥੇਬੰਦੀਆਂ ਦੇ ਨਾਲ ਕਿਉਂ ਨਹੀਂ ਤੁਰਦੀਆਂ, ਉਹ ਵੱਖਰੇ ਪ੍ਰੋਗਰਾਮ ਕਿਉਂ ਦੇ ਰਹੀਆਂ? ਇਸ ਗੱਲ ਦੇ ਵੀ ਸਵਾਲ ਖੜੇ ਹੋਏ ਸੀ ਕਿ ਬਾਅਦ ਵਿੱਚ ਕਿਤੇ ਇਹ ਨਾ ਚਰਚਾ ਬਣੇ ਕਿ ਕਿਸਾਨ ਹੀ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ। ਇਸ ਕਰਕੇ ਐਸਕੇਐਮ ਦੇ ਬਹੁਤ ਸਾਰੇ ਆਗੂਆਂ ਨੇ ਆਪਣੇ ਪ੍ਰੋਗਰਾਮ ਦੇਣੇ ਸ਼ੁਰੂ ਕਰ ਦਿੱਤੇ ਆ, ਜਿਸ ਤੋਂ ਬਾਅਦ ਦੇਸ਼ ਪੱਧਰ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਐਸਕੇਐਮ ਦਾ ਲੋਹਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਐਸਕੇਐਮ ਦੀ ਜਥੇਬੰਦੀ ਇਕੱਠੀ ਹੈ। ਤਾਂ ਹੁਣ ਜਦੋਂ ਐਸਕੇਐਮ ਨੇ ਟਰੈਕਟਰ ਟਰਾਲੀਆਂ ਨੂੰ ਹਾਈਵੇ ਤੇ ਦੌੜਾਉਣ ਦਾ ਫੈਸਲਾ ਕੀਤਾ, ਤਾਂ ਉਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਦੀ ਜਥੇਬੰਦੀ ਨੇ ਵੀ ਪ੍ਰੋਗਰਾਮ ਐਲਾਨ ਤੇ ਕਿ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੈਂਡਲ ਮਾਰਚ ਕੱਢਿਆ ਜਾਏਗਾ, ਉਹ ਵੀ ਉਹਨਾਂ ਨੇ ਕੀਤਾ। ਸਿਰਾਂ ਦੇ ਉੱਤੇ ਕਾਲੀਆਂ ਪੱਟੀਆਂ ਬੰਨੀਆਂ, ਉਹ ਵੀ ਕਿਸਾਨ ਜਥੇਬੰਦੀਆਂ ਨੇ ਕੀਤਾ। ਇੱਥੋਂ ਤੱਕ ਕਿ ਪੁਤਲੇ ਫੂਕਣ ਦਾ ਪ੍ਰੋਗਰਾਮ ਸੀ, ਉਹ ਵੀ ਕੀਤਾ। ਹੁਣ ਉਸ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਵਿਚਾਲੇ ਜਿਸ ਤਰ੍ਹਾਂ ਦੀ ਦੌੜ ਦਿਖਾਈ ਦੇ ਰਹੀ ਹੈ, ਤਾਂ ਕਿਤੇ ਨਾ ਕਿਤੇ ਐਸਕੇਐਮ ਦੀ ਜਥੇਬੰਦੀ ਹੈ ਉਹ ਇਸ ਗੱਲ ਦੇ ਉੱਤੇ ਦਾਅਵੇ ਕਰਦੀ ਹੈ ਕਿ ਕਿ ਉਹਨਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਕਿਉਂਕਿ ਛੱਬੀ ਤੋਂ ਤੀਹ ਦੇ ਕਰੀਬ ਜਿਹੜੀਆਂ ਜਥੇਬੰਦੀਆਂ ਨੇ ਉਹ ਐਸਕੇਐਮ ਦਾ ਹਿੱਸਾ ਨੇ। ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਦੀ ਜਥੇਬੰਦੀ ਹੈ ਉਹ ਗੈਰ ਰਾਜਨੀਤਿਕ ਪਾਰਟੀਆਂ ਨੇ। ਹੁਣ ਇਹ ਗੱਲ ਬਣ ਰਹੀ ਹੈ ਕਿ ਵੱਖੋ ਵੱਖ ਪ੍ਰੋਗਰਾਮ ਇਹਨਾਂ ਜਥੇਬੰਦੀਆਂ ਨੇ ਕਿਉਂ ਉਲੀਕੇ ਹੋਏ ਆ? ਕੀ ਇਸ ਗੱਲ ਦੀ ਦੌੜ ਲੱਗ ਰਹੀ ਹੈ ਕਿ ਕਿਸਾਨ ਆਗੂ ਕ੍ਰੈਡਿਟ ਵਾਰ ਦੇ ਵਿੱਚ ਪੈ ਚੁੱਕੇ ਹੈ, ਜਾਂ ਇਸ ਗੱਲ ਦੇ ਉੱਤੇ ਆ ਚੁੱਕੀ ਹੈ ਕਿ ਐਸਕੇਐਮ ਦੇਸ਼ ਦੀ ਸਭ ਤੋਂ ਵੱਡੀ ਜਥੇਬੰਦੀ ਬਣਨਾ ਚਾਹੁੰਦੀ ਹੈ? ਇਸੇ ਕਰਕੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਹੈ ਉਹ ਇਕੱਲੇ ਪੈਂਦੇ ਨਜ਼ਰ ਆ ਰਹੇ ਆ। ਹੁਣ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਦੀ ਜਥੇਬੰਦੀ ਨੇ ਵੀ ਪ੍ਰੋਗਰਾਮ ਉਲੀਕਿਆ। ਉਸ ਪ੍ਰੋਗਰਾਮ ਦੇ ਵਿੱਚ ਡਬਲਯੂ ਟੀ ਓ ਦੇ ਪੁਤਲੇ ਫੂਕੇ ਜਾ ਰਹੇ ਆ। ਉਹਨਾਂ ਨੇ ਵੀ ਗੱਲ ਐਸਕੇਐਮ ਤੋਂ ਅੱਗੇ ਜਾ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਪੁਤਲੇ ਫੂਕੇ ਜਾਣਗੇ, ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਪੁਤਲੇ ਫੂਕੇ ਜਾਣਗੇ, ਹਰਿਆਣਾ ਦੇ ਮੁੱਖ ਮੰਤਰੀ ਦੇ ਪੁਤਲੇ ਫੂਕੇ ਜਾਣਗੇ। ਤਾਂ ਇੱਕ ਵੱਡਾ ਰੋਸ ਜਿਹੜਾ ਹੈ ਉਹ ਇਹਨਾਂ ਦੋਨਾਂ ਜਥੇਬੰਦੀਆਂ ਵੱਲੋਂ ਹੁਣ ਪ੍ਰਗਟ ਕੀਤਾ ਜਾਏਗਾ। ਇੱਥੋਂ ਤੱਕ ਕਿ ਵੱਡੇ ਕੱਦ ਦੇ ਜਿਹੜੇ ਪੁਤਲੇ ਆ ਉਹ ਤੀਹ ਤੀਹ ਫੁੱਟ ਤੱਕ ਦੇ ਬਣਾਏ ਗਏ ਆ ਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨ ਇਸੇ ਤਰ੍ਹਾਂ ਤਦ ਤੱਕ ਡਟੇ ਰਹਿਣਗੇ ਜਦ ਤੱਕ ਕੇਂਦਰ ਦੀ ਸਰਕਾਰ ਐਮਐਸਪੀ ਦੇ ਉੱਤੇ ਕਾਨੂੰਨ ਨਹੀਂ ਲੈ ਕੇ ਆਉਂਦੀ ਜਾਂ ਜਿਹੜੀਆਂ ਹੋਰ ਕਰਜ਼ਾ ਮੁਕਤੀ ਨੂੰ ਲੈ ਕੇ ਮੰਗ ਹੈ, ਲਖੀਮਪੁਰ ਖੀਰੀ ਨੂੰ ਲੈ ਕੇ ਜਿਸ ਤਰ੍ਹਾਂ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਆਖਰ ਜਦ ਤੱਕ ਸਰਕਾਰ ਉਹਨਾਂ ਦੀਆਂ ਦਸ ਦੇ ਕਰੀਬ ਮੰਗਾਂ ਦੇ ਉੱਤੇ ਗੌਰ ਨਹੀਂ ਕਰਦੀ, ਇਹ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਹੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਚੱਲਦਾ ਦਿਖਾਈ ਦੇਗਾ। ਹੁਣ ਜਦੋਂ ਗੱਲ ਕੀਤੀ ਜਾ ਰਹੀ ਹੈ ਕਿ W T O ਦੇ ਪੁਤਲੇ ਫੂਕੇ ਜਾਣਗੇ, ਸਾੜੇ ਜਾਣਗੇ ਤੇ ਭਾਰਤ ਨੂੰ W T ਤੋਂ ਵੱਖ ਹੋਣਾ ਚਾਹੀਦਾ ਹੈ, ਇਹ ਵੀ ਗੱਲ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ W T O ਅੱਗੇ ਗੋਡੇ ਟੇਕ ਦਿੱਤੇ ਆ, ਕਿਉਂਕਿ ਵਿਸ਼ਵ ਵਪਾਰ ਸੰਗਠਨ ਦੇ ਕਰਕੇ ਜਾਣੀ ਜਾਂਦੀ ਹੈ W T O। ਇਸੇ ਕਰਕੇ ਇਸ ਦੀ ਸਥਾਪਨਾ ਜਿਹੜੀ ਹੈ ਉਹ ਜਨੇਵਾ ਦੇ ਵਿੱਚ ਕੀਤੀ ਗਈ ਸੀ ਇੱਕ ਜਨਵਰੀ ਉੱਨੀ ਸੌ ਪਚਾਨਵੇਂ ਨੂੰ। ਤਾਂ ਸੰਸਾਰ ਪੱਧਰੀ ਵਪਾਰ ਨੂੰ, ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ ਬਹੁਤ ਸਾਰੀਆਂ ਅਜਿਹੇ ਸ਼ਰਤਾਂ ਤੇ ਨਿਯਮ ਲਿਆਂਦੇ ਗਏ, ਜਿਹਦੇ ਨਾਲ ਹੁਣ ਇਸ ਗੱਲ ਦਾ ਰੌਲਾ ਪਾਇਆ ਜਾ ਰਿਹਾ ਹੈ ਕਿ ਭਾਰਤ ਨੂੰ ਜਿਹੜਾ W T ਤੋਂ ਬਾਹਰ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਜਦੋਂ ਇਸ ਸੰਸਥਾ ਦੀ ਸਥਾਪਨਾ ਹੋਈ ਸੀ ਉਸ ਸਮੇਂ ਇੱਕ ਸੌ ਸੱਠ ਦੇ ਕਰੀਬ ਜਿਹੜੇ ਦੇਸ਼ ਸੀ ਉਹ ਮੈਂਬਰ ਬਣੇ, ਤਾਂ ਇਹਨਾਂ ਦੇ ਵਿੱਚ ਅਮਰੀਕਾ ਸਮੇਤ ਬਹੁਤ ਵੱਡੇ ਦੇਸ਼ ਨੇ ਜਿਹੜੇ ਇਸ ਦਾ ਹਿੱਸਾ ਬਣ ਚੁੱਕੇ ਨੇ। ਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਇਹ ਸੰਘਰਸ਼ ਐਮਐਸਪੀ ਨੂੰ ਲੈ ਕੇ ਚੱਲਿਆ ਹੋਇਆ ਤਾਂ ਇਹ ਗੱਲ ਕਹੀ ਜਾ ਰਹੀ ਹੈ ਕਿ W T ਦੇ ਤਹਿਤ ਜਿਹੜੀਆਂ ਸ਼ਰਤਾਂ ਨੇ, ਜਿਹੜੀਆਂ ਖੇਤੀ ਨਾਲ ਸੰਬੰਧਿਤ ਨੇ, ਉਹ ਕਿਤੇ ਨਾ ਕਿਤੇ ਐਮਐਸਪੀ ਨੂੰ ਪ੍ਰਭਾਵਿਤ ਕਰਦੀਆਂ ਨੇ, ਐਮਐਸਪੀ ਦਾ ਜਿਹੜਾ ਲਾਭ ਬਣਨਾ ਉਸ ਦੇ ਉੱਤੇ ਸੱਟ ਮਾਰਦੀਆਂ ਨੇ। ਇਸੇ ਕਰਕੇ ਇੱਕ ਖੇਤੀ ਦਾ ਫਾਰਮੂਲਾ ਜਿਹੜਾ ਹੈ ਉਹ ਕਿਸਾਨਾਂ ਦੇ ਹਿੱਤ ਵਿੱਚ ਦਿਖਾਈ ਨਹੀਂ ਦੇ ਰਿਹਾ। ਇਸ ਕਰਕੇ jagjitsinghdalehwal ਤੇ sarwansinghpandher ਹੋਰਾਂ ਨੇ ਫੈਸਲਾ ਕੀਤਾ ਹੈ ਕਿ ਹੁਣ ਸ਼ੰਭੂ ਬਾਰਡਰ ਦੇ ਉੱਤੇ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ, ਮਾਹਰ ਬੁਲਾਏ ਜਾਣਗੇ, ਖੇਤੀ ਮਾਹਰਾਂ ਦੇ ਜਿਹੜੇ ਵਿਚਾਰ ਹੈ ਉਹ ਵੀ ਕਿਤੇ ਨਾ ਕਿਤੇ ਰੱਖੇ ਜਾਣਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਇੱਕ ਸੌ ਸੱਠ ਦੇ ਕਰੀਬ ਦੇਸ਼ ਨੇ ਉਹਦੇ ਵਿੱਚ ਭਾਰਤ ਹੈ ਤੇ W T O ਜਿਹੜਾ ਉਹ ਕਿਤੇ ਨਾ ਕਿਤੇ ਖੇਤੀ ਦੇ ਉਹਨਾਂ ਫਾਰਮੂਲਿਆਂ ਦੇ ਉੱਤੇ ਸੱਟ ਮਾਰਦਾ ਹੈ। ਇਸ ਕਰਕੇ ਭਾਰਤ ਉਹਦਾ ਹਿੱਸਾ ਬਣਿਆ ਹੋਇਆ। ਤਾਂ ਹੁਣ ਜਦੋਂ W T O ਦੇ ਪੁਤਲੇ ਫੂਕੇ ਜਾ ਰਹੇ ਆ, ਦੇਸ਼ ਦੇ ਗ੍ਰਹਿ ਮੰਤਰੀ ਦੇ ਪੁਤਲੇ ਫੂਕੇ ਜਾ ਰਹੇ ਆ, ਤਾਂ ਦੂਜੇ ਪਾਸੇ S K M ਵੱਲੋਂ ਹਾਈਵੇ ਦੇ ਉੱਤੇ ਟਰੈਕਟਰ ਦੌੜਾਏ ਜਾ ਰਹੇ ਆ। ਸਵਾਲ ਇਸ ਗੱਲ ਦੇ ਵੀ ਖੜੇ ਹੋਏ ਕਿ ਜਦੋਂ ਪਹਿਲਾਂ ਹੀ ਦਿੱਲੀ ਵੱਲ ਜਾਣ ਲਈ ਟਰੈਕਟਰ ਟਰਾਲੀਆਂ ਦੇ ਕਾਫਲੇ ਰਵਾਨਾ ਹੋ ਚੁੱਕੇ ਆ ਤਾਂ S K M ਨੇ ਪ੍ਰੋਗਰਾਮ ਕਿਉਂ ਲਿਖਿਆ? ਤਾਂ ਹੁਣ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਜਾਂ ਬਲਬੀਰ ਸਿੰਘ ਰਾਜੇਵਾਲ ਨੇ ਜਾਂ ਹੋਰ ਬਹੁਤ ਸਾਰੇ ਆਗੂ ਨੇ, ਲਗਾਤਾਰ ਮੰਗ ਕਰ ਰਹੇ ਨੇ ਕਿ ਜਦੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਿਹੜਾ ਨੌਜਵਾਨ ਸੀ ਸ਼ੁਭਕਰਨ ਸਿੰਘ, ਉਸ ਦਾ ਕਤਲ ਕੀਤਾ ਗਿਆ ਹੈ, ਪੁਲਿਸ ਦੀ ਗੋਲੀ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਫਿਰ ਉਸ ਨੂੰ ਰਜਿੰਦਰਾ ਹਸਪਤਾਲ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਰੱਖੀ ਗਈ ਹੈ। ਹੁਣ ਸਰਕਾਰਾਂ ਇਸ ਰੇੜਕੇ ਦੇ ਵਿੱਚ ਇਸ ਕਰਕੇ ਫਸੀਆਂ ਹੋਈਆਂ ਕਿ ਹਰਿਆਣਾ ਵਾਲੇ ਪੱਖ ਤੋਂ ਕੋਈ ਪਰਚਾ ਦਰਜ ਨਹੀਂ ਕੀਤਾ ਗਿਆ ਤੇ ਪੰਜਾਬ ਵਾਲੇ ਪੱਖ ਤੋਂ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੀ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਹੁਣ ਜਿਹੜੀ ਸ਼ੁਭਕਰਨ ਸਿੰਘ ਦੀ ਲਾਸ਼ ਹੈ, ਕੀ ਇਸੇ ਤਰ੍ਹਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਧੂੜ ਫੱਕਦੀ ਰਹੇਗੀ? ਕੀ ਇਹ ਰੇੜਕਾ ਕਿਸਾਨ ਆਗੂਆਂ ਤੇ ਸਰਕਾਰ ਤੇ ਪੁਲਿਸ ਦਾ ਰੇੜਕਾ ਇਸੇ ਤਰ੍ਹਾਂ ਬਣਿਆ ਰਹੇਗਾ ਕਿ ਆਖਰ ਜਿਹੜੀ ਮੋਰਚਰੀ ਦੇ ਵਿੱਚ ਸ਼ੁਭਕਰਨ ਸਿੰਘ ਦੀ ਡੈੱਡ ਬੋਡੀ ਪਈ ਹੈ, ਉਹ ਆਖਰ ਕਿੰਨੇ ਦਿਨਾਂ ਤੱਕ ਹੋਰ ਪਈ ਰਹੇਗੀ? ਕਿਉਂਕਿ ਪੁਲਿਸ ਦੇ ਪੱਖ ਤੋਂ ਤਾਂ ਸਿੱਧਾ ਜਵਾਬ ਆ ਚੁੱਕਾ ਹੈ ਕਿ ਪਰਚਾ ਦਰਜ ਹੀ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜੇ ਬਲਬੀਰ ਸਿੰਘ ਰਾਜੇਵਾਲ ਹੈ, ਜਗਜੀਤ ਸਿੰਘ ਡੱਲੇਵਾਲ ਹੈ, sarwansinghpandher ਹੈ ਜਾਂ ਬਹੁਤ ਸਾਰੇ ਸਿਆਸਤਦਾਨ ਹੈ, ਉਹ ਸਵਾਲ ਖੜੇ ਕਰ ਰਹੇ ਹੈ ਕਿ ਜਦੋਂ ਇੱਕ ਮੂਵਮੈਂਟ ਦੇ ਵਿੱਚ ਕਿਸੇ ਦੀ ਮੌਤ ਹੋ ਗਈ, ਸਾਡੇ ਲਈ ਉਹ ਸ਼ਹੀਦ ਹੈ, ਕਿਉਂਕਿ ਉਹ ਫਰੰਟ ਫੁੱਟ ਤੇ ਜਾ ਕੇ ਜੂਝ ਰਿਹਾ ਸੀ ਤੇ ਪੁਲਿਸ ਦੀ ਗੋਲੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਕਰਕੇ ਉਹ ਮ੍ਰਿਤਕ ਨਹੀਂ ਹੈ, ਉਹ ਸਾਡਾ ਸ਼ਹੀਦ ਹੈ ਤੇ ਸਰਕਾਰ ਇਹ ਗੱਲ ਮੰਨਣ ਲਈ ਤਿਆਰ ਨਹੀਂ ਹੈ। ਤੇ ਦੂਸਰੇ ਪਾਸੇ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵਿਚਾਲੇ ਜਿਹੜਾ ਰੇੜਕਾ ਹੁਣ ਦਿਖਾਈ ਦੇ ਰਿਹਾ, ਤਾਂ ਸਵਾਲ ਇਸ ਗੱਲ ਦੇ ਉੱਭਰ ਰਿਹਾ ਕਿ ਆਖਰ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਹੋਰ ਕਿੰਨੇ ਦਿਨ ਇੱਥੇ ਪਈ ਰਹੇਗੀ? ਤੇ ਕਿਸਾਨ ਆਗੂਆਂ ਨੇ ਵੀ ਹਸਪਤਾਲ ਦੇ ਵਿੱਚ ਡੇਰੇ ਲਾਏ ਹੋਏ ਆ, ਉਹਨਾਂ ਨੇ ਆਪਣੀ ਰਾਤਾਂ ਦੀ ਨੀਂਦ ਜਿਹੜੀ ਹੈ ਉਹ ਵੀ ਗਵਾ ਲਈ ਹੈ। ਤਾਂ ਇਸ ਕਰਕੇ ਕਿਸਾਨ ਜਥੇਬੰਦੀਆਂ ਨੇ ਮੋਰਚਰੀ ਦੇ ਅੱਗੇ ਵੀ ਡੇਰੇ ਲਾਏ ਹੋਏ ਆ ਕਿ ਕਿਤੇ ਪੁਲਿਸ ਦੀ ਸਾਜ਼ਿਸ਼ ਦੇ ਨਾਲ, ਸਰਕਾਰ ਦੀਆਂ ਚਾਲਾਂ ਦੇ ਨਾਲ ਸ਼ੁਭਕਰਨ ਸਿੰਘ ਦਾ ਜਿਹੜਾ ਹੈ ਉਹ ਸੰਸਕਾਰ ਨਾ ਕਰਵਾ ਦਿੱਤਾ ਜਾਵੇ। ਹੁਣ ਜਿਹੜੇ ਕਿਸਾਨ ਆਗੂ ਹੈ ਉਹ ਇਸ ਗੱਲ ਦੇ ਉੱਤੇ ਬਜ਼ਿੱਦ ਦਿਖਾਈ ਦੇ ਰਿਹਾ ਹੈ ਕਿ ਜਦੋਂ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਹੀ ਦਿੱਤਾ ਗਿਆ ਹੈ, ਤਾਂ ਹੁਣ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ? ਪਿੱਛੇ ਜਿਹੇ ਸਿਆਸਤਦਾਨਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ, ਚਾਹੇ ਬਿਕਰਮ ਮਜੀਠੀਆ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਹੈ, ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਕਿ ਐਜ਼ ਏ ਲਾ ਸਭ ਤੋਂ ਪਹਿਲਾਂ ਜਦੋਂ ਕਿਸੇ ਮੂਵਮੈਂਟ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਪੁਲਿਸ ਦਾ ਕੰਮ ਹੈ ਕਿ ਪਰਚਾ ਦਰਜ ਹੋਣਾ ਚਾਹੀਦਾ। ਬਠਿੰਡੇ ਦੀ ਪੁਲਿਸ ਬਹੁਤ ਗੇੜੇ ਮਾਰ ਚੁੱਕੀ ਹੈ ਹਸਪਤਾਲ ਦੇ ਵਿੱਚ ਕਿ ਕਿਤੇ ਨਾ ਕਿਤੇ ਮਾਮਲੇ ਨੂੰ ਅੱਗੇ ਤੋਰਿਆ ਜਾਵੇ ਤੇ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦੀ ਧਾਰੀ ਹੋਈ ਹੈ ਕਿ ਅਨਿਲ ਵਿਜ ਦੇ ਖਿਲਾਫ ਪਰਚਾ ਹੋਣਾ ਚਾਹੀਦਾ ਹੈ ਜਾਂ ਹੋਰ ਜਿਹੜੇ ਪੁਲਿਸ ਦੇ ਜਵਾਨ ਨੇ ਜਿਨ੍ਹਾਂ ਦੇ ਪੱਖ ਤੋਂ ਗੋਲੀ ਚਲਾਈ ਗਈ ਸੀ, ਤਾਂ ਕਿਤੇ ਨਾ ਕਿਤੇ ਹੁਣ ਇਹ ਪਰਚਾ ਦਰਜ ਕਦੋਂ ਹੋਏਗਾ, ਕਿਸਾਨਾਂ ਦਾ ਡੇਰਾ ਆਖਰ ਕਦੋਂ ਤੱਕ ਲੱਗਿਆ ਰਹੇਗਾ, ਜਿਹੜੇ ਟਰੈਕਟਰ ਟਰਾਲੀਆਂ ਹਾਈਵੇ ਦੇ ਉੱਤੇ ਖੜੇ ਨੇ ਇਹ ਆਖਰ ਕਦੋਂ ਤੱਕ ਇਸੇ ਤਰ੍ਹਾਂ ਆਪਣੀ ਗੱਲ ਦੇ ਉੱਤੇ ਡਟੇ ਰਹਿਣਗੇ। ਹੋਰ ਬਹੁਤ ਸਾਰੇ ਲੋਕਾਂ ਦੇ ਪੱਖ ਵੀ ਆ ਰਹੇ ਹੈ। ਲੋਕਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਹੁਣ ਇਸ ਤਰ੍ਹਾਂ ਦੇ ਢਕਵੰਜ ਫੜ ਲਏ ਆ ਕਿ ਜਦੋਂ ਦਿਲ ਕੀਤਾ, ਜਦੋਂ ਉਹਨਾਂ ਦਾ ਦਿਲ ਕਰਦਾ ਉਹ ਸੜਕਾਂ ਘੇਰ ਲੈਂਦੇ ਆ, ਪੱਕੇ ਮੋਰਚੇ ਲਗਾ ਲੈਂਦੇ ਆ, ਸਾਡੇ ਵਪਾਰ ਚੱਲਦੇ ਆ। ਤਾਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਚਰਚਾਵਾਂ ਨਾਲੋਂ ਨਾਲ ਤੁਰਦੀਆਂ ਜਾ ਰਹੀਆਂ ਨੇ। ਇਸੇ ਕਰਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਕਟਹਿਰੇ ਵਿੱਚ ਖੜੀਆਂ ਨਜ਼ਰ ਆਉਂਦੀਆਂ ਨੇ। ਹੁਣ ਐਸਕੇਐਮ ਦੇ ਬਹੁਤ ਸਾਰੇ ਆਗੂ ਚੰਗੀ ਤਰ੍ਹਾਂ ਜਾਣਦੇ ਆ ਕਿ ਜੇ ਕੇਂਦਰ ਦੀ ਵਿੱਚ ਬੈਠੀ ਹੰਕਾਰੀ ਸਰਕਾਰ ਤੋਂ ਬਚਣਾ ਹੈ ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਦੇਖ ਕੇ ਉਲੀਕਣੇ ਪੈਣਗੇ। ਇਸੇ ਕਰਕੇ jagjitsinghdalehwal ਤੇ sarwansinghpandher ਹੋਰੀ ਐਸਕੇਐਮ ਤੋਂ ਵੱਖ ਦਿਖਾਈ ਦੇ ਰਹੇ ਆ, ਕਿਉਂਕਿ ਐਸਕੇਐਮ ਦੇ ਵਿੱਚ ਬੈਠੀਆਂ ਬਹੁਤ ਸਾਰੇ ਜਥੇਬੰਦੀਆਂ ਦੇ ਕਿਸਾਨ ਆਗੂ ਚੰਗੀ ਤਰ੍ਹਾਂ ਜਾਣਦੇ ਆ ਕਿ ਕੇਂਦਰ ਵਿੱਚ ਬੈਠੀ ਮੋਦੀ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਐਸਕੇਐਮ ਦੇ ਬੋਲ ਬਾਲੇ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਇਸ ਤਰ੍ਹਾਂ ਦੇ ਬਿਆਨਾਂ ਦਾ ਖੁਲਾਸਾ ਰਾਜੇਵਾਲ ਹੋਰਾਂ ਨੇ ਵੀ ਕੀਤਾ ਹੈ। ਤਾਂ ਕਹਿ ਸਕਦੇ ਹਾਂ ਕਿ ਕਿਸਾਨ ਜਥੇਬੰਦੀਆਂ ਦੇ ਆਪਸੀ ਮਤਭੇਦ, ਕ੍ਰੈਡਿਟ ਵਾਰ ਤੇ ਜਗਜੀਤ ਸਿੰਘ ਡੱਲੇਵਾਲ ਤੇ sarwansinghpandher ਵੱਲੋਂ ਉਲੀਕੇ ਪ੍ਰੋਗਰਾਮਾਂ ਨਾਲ ਐਸਕੇਐਮ ਸਹਿਮਤ ਹੁੰਦਾ ਵਿਖਾਈ ਨਹੀਂ ਦੇ ਰਿਹਾ। ਬੇਸ਼ੱਕ ਸ਼ਰਤਾਂ ਉਹੀ ਨੇ ਜਿਹੜੀਆਂ ਐਸਕੇਐਮ ਰੱਖਦਾ ਹੈ ਜਾਂ ਕਿਸਾਨ ਜਥੇਬੰਦੀਆਂ ਦੇ ਆਗੂ ਡੱਲੇਵਾਲ ਤੇ sarwansinghpandher ਹੋਰੀ ਰੱਖਦੇ ਹੈ, ਪਰੰਤੂ ਜਿਸ ਢੰਗ ਨਾਲ ਡੱਲੇਵਾਲ ਤੇ sarwansinghpandher ਨੇ ਪ੍ਰੋਗਰਾਮ ਉਲੀਕਿਆ ਉਸ ਦੇ ਨਾਲ ਐਸਕੇਐਮ ਸਹਿਮਤ ਹੁੰਦਾ ਵਿਖਾਈ ਨਹੀਂ ਦੇ ਰਿਹਾ। ਹੁਣ ਵੇਖਣਾ ਹੋਏਗਾ ਕਿ ਸ਼ੁਭਕਰਨ ਸਿੰਘ ਦੀ ਮੌਤ ਦੇ ਮਸਲੇ ਤੇ ਹੋਰ ਘਟਨਾਕ੍ਰਮ ਕਿਸ ਤਰ੍ਹਾਂ ਚੱਲੇਗਾ, ਪੰਜਾਬ ਦੇ ਮੁੱਖ ਮੰਤਰੀ ਦੀ ਭੂਮਿਕਾ ਕੀ ਹੋਵੇਗੀ, ਉਹਨੂੰ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਜਾਂ ਕਹਿ ਸਕਦੇ ਹਾਂ ਕਿ ਕਿਸਾਨ ਜਥੇਬੰਦੀਆਂ ਦੇ ਇਸ ਰੇੜਕੇ ਦੇ ਵਿੱਚ ਸਰਕਾਰ ਫਸ ਚੁੱਕੀ ਹੈ ਤੇ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਮੋਰਚਰੀ ਵਿੱਚ ਰੁਲਦੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਇਸ ਘਟਨਾਕ੍ਰਮ ਦੇ ਵਿੱਚ ਜਿਹੜਾ ਹੈ ਬਹੁਤ ਸਾਰੇ ਸਵਾਲ ਜਿਹੜੇ ਹੈ ਉਹ ਪਨਪਦੇ ਜਾ ਰਹੇ ਹੈ, ਬਣਦੇ ਜਾ ਰਹੇ ਹੈ। ਤੇ ਹੁਣ ਵੇਖਣਾ ਹੋਏਗਾ ਕਿ ਆਖਰ ਉਨੱਤੀ ਤਰੀਕ ਨੂੰ ਮਹਾਪੰਚਾਇਤ ਤੋਂ ਬਾਅਦ ਕੇਂਦਰ ਵਿੱਚ ਬੈਠੀ ਸਰਕਾਰ ਆਖਰ ਕਿਸ ਤਰ੍ਹਾਂ ਗੋਡੇ ਭਾਰ ਬੈਠਦੀ ਹੈ। ਡਬਲਯੂ ਟੀ ਓ ਦੇ ਪੁਤਲੇ ਫੂਕਣ ਤੋਂ ਬਾਅਦ ਕੀ ਇੱਕ ਸੌ ਸੱਠ ਦੇਸ਼ਾਂ ਵਿੱਚੋਂ ਭਾਰਤ ਆਪਣੇ ਪੈਰ ਪਿੱਛੇ ਖਿੱਚਣ ਲਈ ਮਜਬੂਰ ਹੋਏਗਾ ਜਾਂ ਐਸਕੇਐਮ ਵੱਲੋਂ ਦਿੱਤੇ ਪ੍ਰੋਗਰਾਮਾਂ ਤੋਂ ਆਖਰ ਕੇਂਦਰ ਵਿੱਚ ਬੈਠੀ ਮੋਦੀ ਸਰਕਾਰ ਕਿੰਨਾ ਕੁ ਡਰਦੀ ਵਿਖਾਈ ਦਿੰਦੀ ਆ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।